ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਫੇਸਬੁੱਕ ਤੇ ਇਤਿਹਾਸ ਦੀ ਪਹਿਲੀ ਵੀਡੀਓ ਲੈ ਕੇ ਆਏ ਹੈਗੇ ਹਾਂ ਜੀ ਪਾਣੀ ਵਾਲੇ ਗੀਜਰ ਦੀ, ਜਿਹੜਾ ਆਪਣੇ ਪਿੰਡਾਂ ਦੇ ਵਿੱਚ ਆਮ ਲੱਗਦਾ ਹੈ। ਆਪਾਂ ਗੀਜਰ ਲਗਾ ਰਹੇ ਹਾਂ ਜੀ। ਸੋ ਇਹਨੂੰ ਲਾਉਣ ਦਾ ਪੂਰਾ ਪ੍ਰੋਸੀਜਰ ਦੱਸਾਂਗੇ, ਕਿਵੇਂ ਕਿਵੇਂ ਇਹ ਕਾਮਯਾਬ ਰਹਿੰਦਾ ਹੈਗਾ ਲੱਗਿਆ ਹੋਇਆ। ਸੋ ਗੇਟ ਲਾ ਕੇ ਚੁੱਲ੍ਹਾ ਤਿਆਰ ਹੋ ਰਿਹਾ, ਤੁਸੀਂ ਦੇਖ ਰਹੇ ਹੋ ਸਾਹਮਣੇ। ਨਾਲੇ ਗੱਲਬਾਤ ਕਰਦੇ ਹਾਂ ਪੂਰੀ ਇਸ ਗੀਜਰ ਦੀ। ਇਹ ਗੀਜਰ ਜਿਹੜਾ ਆਪਾਂ ਲਾ ਰਹੇ ਹਾਂ ਜੀ, ਇਹ 150 ਲੀਟਰ ਪਾਣੀ ਇਹਦੇ ਵਿੱਚ ਆਉਂਦਾ ਹੈਗਾ ਜੀ। 10 ਗੇਜ ਚਾਦਰ ਦਾ ਬਣਿਆ ਹੋਇਆ ਜੀ, ਜਿਸਤੀ ਚਾਦਰ ਦਾ। ਸੋ ਮਿਸਤਰੀ ਬਾਈ ਹੋਰ ਲੱਗੇ ਹੋਏ ਨੇ। ਸੋ ਇਹਨੂੰ ਪੂਰਾ ਤਿਆਰ ਕਰਿਆ। ਦੇਖੋ ਜੀ, ਇਹਦਾ ਜਿਹੜਾ ਗੇਟ ਹੈਗਾ ਪਹਿਲਾਂ ਪੁਰਾਣਾ ਪੱਟਿਆ ਸੀਗਾ, ਉਹੀ ਵਿੱਚ ਫਿੱਟ ਕਰਤਾ ਤੇ ਘੇਰਾ ਬੰਨ੍ਹ ਲਿਆ ਜੀ, ਗੋਲ ਤਿਆਰ ਕਰ ਰਹੇ ਹਾਂ। ਅਗਰ ਚੌਰਸ ਵੀ ਕਈ ਤਿਆਰ ਕਰਦੇ ਆ ਤਾਂ ਉਹਦੀਆਂ ਚੁੰਡਾਂ ਹੈਗੀਆਂ ਜਿਹੜੀਆਂ ਉਹ ਜ਼ਿਆਦਾ ਰਹਿ ਜਾਂਦੀਆਂ ਹੈਗੀਆਂ, ਉਹ ਠੰਡਾ ਜ਼ਿਆਦਾ ਪਾਣੀ ਹੋ ਜਾਂਦਾ ਜੀ। ਸੋ ਇਹਦੇ ਵਿੱਚ ਜਿਹੜਾ ਗੀਜਰ ਲੱਗੂਗਾ, ਇਹਦੇ ਫਾਇਦੇ ਬੜੇ ਨੇ। ਸੋ ਆਪਣੇ ਪਿੰਡਾਂ ਦੇ ਵਿੱਚ ਤਾਂ ਆਮ ਹੀ ਇਹ ਲੱਗੇ ਹੋਏ ਨੇ। ਸੋ ਜੇ ਗੀਜਰ ਦੇ ਰੇਟ ਦੀ ਆਪਾਂ ਗੱਲ ਕਰੀਏ ਤਾਂ ਇਹ 7000 ਦਾ ਤਾਂ ਇਹ ਲੋਹੇ ਦਾ ਤਿਆਰ ਹੋ ਜਾਂਦਾ ਹੈਗਾ ਜੀ। ਦੇਖੋ, ਤੋਂ ਬਾਕੀ ਖਰਚਾ ਹੈਗਾ ਜਿਹੜਾ 15-20 ਹਜ਼ਾਰ ਤੱਕ ਇਹ ਪੂਰਾ ਤਿਆਰ ਹੋ ਜਾਂਦਾ। ਚੁੱਲ੍ਹਾ ਤਿਆਰ ਹੋ ਗਿਆ ਜੀ, ਹੁਣ ਇਹਦੇ ਉੱਤੇ ਆਪਾਂ ਗੀਜਰ ਰੱਖਾਂਗੇ। ਸੋ 10 ਗੇਜ ਚਾਦਰ ਦਾ ਇਸ ਤਰ੍ਹਾਂ ਹੈ ਕਿ ਉਹ ਮੋਟਾ ਹੁੰਦਾ, ਸੋ ਜਲਦੀ ਖਰਾਬ ਨਹੀਂ ਹੁੰਦਾ। ਆਹ ਦੇਖੋ, ਆਪਾਂ ਗੀਜਰ ਨੂੰ ਟਿਕਾ ਤਾ ਉੱਤੇ, ਥੱਲੇ ਦੋ ਜਿਹੜੀਆਂ ਪੁਰਾਣੀਆਂ ਫਾਲੇ ਵਾਲੀਆਂ ਸੱਬਲਾਂ ਹੁੰਦੀਆਂ ਉਹ ਰੱਖੀਆਂ ਹੋਈਆਂ, ਉਹਦੇ ਉੱਤੇ ਟਿਕਾ ਤਾ। ਤੇ ਇਹਦਾ ਜਿਹੜਾ ਵਿਚਾਲਿਆ ਸੰਨ ਹੈਗਾ ਦੇਖੋ ਸਾਈਡਾਂ ਦੇ ਵਿੱਚ, ਇਹ ਰੱਖਣਾ ਜ਼ਰੂਰੀ ਹੈਗਾ ਜੀ। ਕਈ ਇਹਨੂੰ ਘੱਟ ਰੱਖ ਲੈਂਦੇ ਹੈਗੇ ਆ ਤਾਂ ਧੂੰਆਂ ਨਹੀਂ ਨਿਕਲਦਾ ਉੱਤੇ। ਸੋ ਇਹ ਘੱਟੋ ਘੱਟ 3-3 4-4 ਉਂਗਲਾਂ ਰੱਖੋ। ਆ ਦੇਖੋ, ਇਹ 2.5 ਤੋਂ 3 ਇੰਚੀ ਇਹਦੀ ਜਗ੍ਹਾ ਰੱਖ ਲਈਏ। ਥੱਲੇ ਅੱਗ ਬਲੂਗੀ ਜਦੋਂ, ਉਦੋਂ ਸਾਈਡਾਂ ਉੱਤੋਂ ਦੀ ਵੀ ਸੇਕ ਲੱਗੂਗਾ ਤੇ ਜਲਦੀ ਇਹ ਪਾਣੀ ਠੰਡਾ ਨਹੀਂ ਹੁੰਦਾ। ਸਾਈਡਾਂ ਤੇ ਪਾਈਪਾਂ ਨਿਕਲੀਆਂ ਹੋਈਆਂ ਨੇ। ਸੋ ਜਿਨ੍ਹਾਂ ਦਾ ਜੁਆਇੰਟ ਪਾਈਪਾਂ ਨਾਲ ਹੋ ਜੂ ਤਾਂ ਬਾਥਰੂਮਾਂ ਦੇ ਵਿੱਚ ਪਾਣੀ ਗਰਮ ਜਿੱਥੇ ਜਿੱਥੇ ਜੁਆਇੰਟ ਦਿੱਤੇ ਹੋਣਗੇ ਘਰ ਦੇ ਵਿੱਚ ਉਹ ਜਾਣਗੇ। 100 ਲੀਟਰ ਦੇ ਆਮ ਹੁੰਦੇ ਆ ਜੀ, 80 ਲੀਟਰ ਦੇ ਹੁੰਦੇ ਆ, ਇਹ 150 ਲੀਟਰ ਦਾ ਹੈਗਾ ਜੀ। ਸੋ ਵੱਡੀ ਫੈਮਿਲੀ ਹੋਵੇ ਤਾਂ ਪਸ਼ੂਆਂ ਨੂੰ ਨਹਾਉਣ ਧੋਣ ਨੂੰ ਪੂਰਾ ਕੰਮ ਦਿੰਦਾ ਹੈਗਾ ਜੀ। ਇੱਕ ਵਾਰੀ ਗਰਮ ਕਰੋ, ਸਾਰਾ ਦਿਨ ਗਰਮ ਰਹਿੰਦਾ ਹੈਗਾ ਜੀ। ਸੋ ਆਹ ਪੂਰਾ ਬਣਿਆ ਵੀ ਆਪਾਂ ਤੁਹਾਨੂੰ ਦਿਖਾਉਣੇ ਹੈਗੇ ਆ ਜੀ। ਸੋ ਆਹ ਦੇਖ ਲਓ ਜੀ, ਬਹੁਤ ਚੰਗਾ ਵਧੀਆ ਚਨਾਈ ਹੋਈ ਜਾਂਦੀ ਹੈ ਪੂਰਾ। ਤਾਂ ਇਹ ਦੇਖੋ ਜੀ, ਬਣ ਕੇ ਤਿਆਰ ਹੋ ਗਿਆ। ਹੁਣ ਇਹਦੀ ਪੂਰੀ ਗੱਲਬਾਤ ਦੱਸਦੇ ਹਾਂ। ਹੁਣ ਉੱਤੇ ਤਾਂ ਹੀ ਚਨਾਈ ਚੱਕ ਕੇ ਥੋੜ੍ਹਾ ਜਿਹਾ ਉਹਦੇ ਉੱਤੋਂ ਜਿਹੜਾ ਉਤਲਾ ਸਿਰਾ ਹੈਗਾ ਪਾਈਪਾਂ ਤੋਂ, ਉਹਦੇ ਉੱਤੋਂ ਦੀ ਛੱਤ ਲਗਾ ਦਿੱਤੀ ਤੇ ਛੱਤ ਦੇ ਉੱਤੇ ਇੱਕ ਪਾਈਪ ਲਗਾ ਦਿੱਤੀ, ਜਿਸ ਥਾਣੀ ਦੀ ਸਾਈਡਾਂ ਤੋਂ ਹੋ ਕੇ ਧੂੰਆਂ ਜਿਹੜਾ ਉੱਤੇ ਨਿਕਲ ਜੂਗਾ, ਧੂੰਆਂ ਬਾਹਰ ਨਹੀਂ ਥੱਲੋਂ ਨਿਕਲਦਾ। ਸੋ ਥੱਲੋਂ ਅੱਗ ਬਲੂਗੀ ਤਾਂ ਪੂਰਾ ਪਾਣੀ ਗਰਮ ਹੋਊਗਾ ਜੀ। ਸੋ ਜਿੱਥੇ ਜਿੱਥੇ ਟੂਟੀਆਂ ਜੁਆਇੰਟ ਦਿੱਤੇ ਹੋਏ ਆ ਜੀ, ਉਹਦੇ ਵਿੱਚ ਵਿੱਚ ਆ ਦੇਖੋ, ਹੁਣ ਫਿਟਿੰਗ ਵੀ ਕਰੀ, ਅੱਗੇ ਤੁਹਾਨੂੰ ਦਿਖਾਉਣੇ ਹੈਗੇ ਆ। ਸੋ ਅੱਗੇ ਪੂਰੇ ਗੀਜ਼ਰ ਤਿਆਰ ਦੀ ਵੀਡੀਓ ਹੈਗੀ ਆ। ਦੇਖੋ ਜੀ, ਆ ਇਹਦੇ ਵਿੱਚ ਜੁਆਇੰਟ ਹੋ ਜਾਊਗਾ। ਸੋ ਜਿੱਥੇ ਜਿੱਥੇ ਬਾਥਰੂਮਾਂ ਦੇ ਵਿੱਚ ਪੁਆਇੰਟ ਦਿੱਤੇ ਹੋਣਗੇ ਘਰ ਦੇ ਵਿੱਚ, ਉੱਥੇ ਉੱਥੇ ਟੂਟੀ ਚਲਾਉਣਗੇ ਤਾਂ ਗਰਮ ਪਾਣੀ। ਆ ਦੇਖੋ ਜੀ, ਪੂਰਾ ਬਣ ਕੇ ਤਿਆਰ ਹੋ ਗਿਆ ਆਪਣੇ ਗੀਜ਼ਰ ਆ ਜਿਹੜਾ ਜਮਾ ਰੈਡੀ ਹੈਗਾ ਜੀ। 15 ਤੋਂ 20 ਹਜ਼ਾਰ ਦੀ ਲਾਗਤ ਨਾਲ ਬਣਦਾ ਹੈਗਾ। ਇੱਕ ਵਾਰੀ ਬਾਲ ਲਈਏ ਤਾਂ ਸਾਰਾ ਦਿਨ ਪਾਣੀ ਗਰਮ ਰਹਿੰਦਾ ਹੈਗਾ ਜੀ। ਸੋ ਇਹਦੇ ਵਿੱਚ ਪਾਣੀ ਕੀ ਹੈ, ਆਪਣੇ ਆਪ ਜਦੋਂ ਨਿਕਲਦਾ ਰਹਿੰਦਾ ਠੰਡਾ ਤਾਂ ਗਰਮ ਪੈਂਦਾ ਰਹਿੰਦਾ ਹੈਗਾ। ਆਪਣੇ ਪਿੰਡਾਂ ਦੇ ਵਿੱਚ ਇਹ ਪੂਰਾ ਕਾਮਯਾਬ ਫਾਰਮੂਲਾ ਜੀ। ਸੋ ਇਹ ਗਰਮ ਪਾਣੀ ਵਾਸਤੇ ਉੱਤੇ ਲਗਾਈਆਂ ਗਈਆਂ ਨਿੱਪਲਾਂ। ਸੋ ਬਹੁਤ ਕਾਮਯਾਬ ਚੀਜ਼ ਹੈਗੀ ਹੈ ਜੀ।